ਵਾਹਿਗੁਰੂ ਸਾਹਿਬ ਜੀ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੋਨ ਲਿਵ ਲਾਇ ਤਾਰ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦੀਨ ਦੁਨੀਆ ਦੇ ਮਾਲਕ, ਸ਼ਬਦਾ ਅਵਤਾਰ, ਦੋ ਜਹਾਨ ਦੇ ਵਾਲੀ, ਗਿਆਨ ਦੇ ਮੁਜੱਸਮੇ ਸਰਵਰ ਕਾਇਨਾਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ ਦੀ ਅਪਾਰ ਮਹਿਰਾਮਤ ਦਾ ਸਦਕਾ ਜੋ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ, ਉਸ ਦੇ ਅਧੀਨ ਅੱਜ ਆਪਾਂ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਸਤਾਰ੍ਹਵੀਂ ਪੌੜੀ ਦਾ ਪਾਠ ਸਰਵਣ ਕੀਤਾ ਹੈ, ਜਿਸ ਦੇ ਵਿੱਚ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਪ ਤਪ ਪੂਜਾ ਸੂਰਮੇ ਭਾਉ ਕਰਨ ਵਾਲੇ ਮਾਲਕ ਨੂੰ ਉਹਨਾਂ ਦੇ ਬਾਰੇ ਬਿਆਨ ਕੀਤਾ ਕਿ ਅਕਾਲ ਪੁਰਖ ਦੀ ਬਣਾਈ ਹੋਈ ਇਸ ਕਾਇਨਾਤ ਦੇ ਅੰਦਰ ਅਣਗਿਣਤ ਐਸੇ ਜੀਵ ਹਨ। ਇਹ ਪੌੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਤਿੰਨ ਔਰ ਚਾਰ ਦੇ ਉੱਪਰ ਅੰਕਿਤ ਹੈ। ਸੋ ਆਓ ਮਨ ਚਿਤ ਬਿਰਤੀਆਂ ਨੂੰ ਇਕਾਗਰ ਕਰਕੇ ਰਸਨਾ ਨੂੰ ਪਵਿੱਤਰ ਕਰੀਏ ਜੀ। ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜੀਏ, ਉਚਾਰਨ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਸੰਖ ਜਪ ਅਸੰਖ ਭਾਉ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਪੌੜੀ ਦੇ ਵਿੱਚ ਇੱਕ ਸ਼ਬਦ ਵਾਰ-ਵਾਰ ਉਚਾਰਨ ਕੀਤਾ ਹੈ, ਅਸੰਖ। ਅਸੰਖ ਤੋਂ ਭਾਵ ਬੇਅੰਤ, ਅਣਗਿਣਤ, ਜਿਸ ਦੀ ਗਿਣਤੀ ਨਾ ਕੀਤੀ ਜਾ ਸਕੇ, ਜਿਸ ਦਾ ਕੋਈ ਅੰਤ ਨਾ ਪਾਇਆ ਜਾ ਸਕੇ। ਉਹ ਵਾਹਿਗੁਰੂ ਮਾਲਕ ਜੋ ਆਪ ਬੇਅੰਤ ਹੈ, ਆਪ ਉਹ ਪਰਮੇਸ਼ਰ ਅਗਮ ਹੈ, ਅਗਾਧ ਬੋਧ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਜਿਹੜੀ ਅਕਾਲ ਪੁਰਖ ਦੀ ਰਚਨਾ ਹੈ, ਜੋ ਉਸ ਪਰਮੇਸ਼ਰ ਨੇ ਇਹ ਕਾਇਨਾਤ ਰਚੀ ਹੈ, ਦੁਨੀਆ ਸਾਜੀ ਹੈ, ਇਹਦੇ ਵਿੱਚ ਅਣਗਿਣਤ ਜੀਵ ਐਸੇ ਹਨ ਜਿਹੜੇ ਜਪ ਕਰਦੇ ਨੇ। ਜਪ ਕਰਕੇ ਉਸ ਮਾਲਕ ਪਰਮੇਸ਼ਰ ਨੂੰ ਰਿਝਾਉਣਾ ਚਾਹੁੰਦੇ ਹਨ, ਖੁਸ਼ ਕਰਨਾ ਚਾਹੁੰਦੇ ਨੇ। ਅਣਗਿਣਤ ਨੇ ਕਹਿੰਦੇ ਜਿਹੜੇ ਜਪ ਕਰਦੇ ਹਨ ਤੇ ਅਸੰਖ ਭਾਉ। ਭਾਉ ਤੋਂ ਭਾਵ ਹੁੰਦਾ ਪਿਆਰ ਦੇ ਸੁਭਾਅ ਦੇ ਸਹਿਤ ਰਹਿਣਾ।
ਫਿਰ ਪਾਤਸ਼ਾਹ ਜੀ ਕਹਿੰਦੇ ਹਨ ਕਿ ਅਣਗਿਣਤ ਐਸੇ ਹਨ ਜਿਹੜੇ ਪਿਆਰ ਸਹਿਤ ਰਹਿੰਦੇ ਨੇ, ਪਿਆਰ ਦਾ ਵਰਤਾਰਾ ਕਰ ਰਹੇ ਹਨ, ਪਿਆਰ ਦਾ ਸੁਭਾਅ ਬਣਾ ਕੇ ਜਿਹੜੇ ਸੰਸਾਰ ਦੇ ਵਿੱਚ ਰਹਿੰਦੇ ਨੇ। ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਵੀ ਗਿਣਿਆ ਨਹੀਂ ਜਾ ਸਕਦਾ, ਉਹ ਵੀ ਭਾਈ ਅਣਗਿਣਤ ਹਨ। ਅਸੰਖ ਪੂਜਾ ਅਸੰਖ ਤਪ ਤਾਉ। ਹੁਣ ਕਹਿੰਦੇ ਕਈ ਜੀਵ ਐਸੇ ਹਨ ਜਿਹੜੇ ਪੂਜਾ ਆਦਿਕ ਕਰ ਰਹੇ ਹਨ, ਉਹਨਾਂ ਦਾ ਮਨ ਪੂਜਾ ਕਰਨ ਦੇ ਵਿੱਚ ਰੁੱਝਿਆ ਹੋਇਆ ਹੈ, ਉਹ ਪੂਜਾ ਕਰਕੇ ਵਾਹਿਗੁਰੂ ਜੀ ਨੂੰ ਖੁਸ਼ ਕਰਨਾ ਚਾਹੁੰਦੇ ਹਨ। ਅਸੰਖ ਤਪ ਤਾਉ, ਕਹਿੰਦੇ ਅਣਗਿਣਤ ਹੀ ਐਸੇ ਜੀਵ ਹਨ ਜਿਹੜੇ ਤਪ ਆਦਿਕ ਸਾਧ ਰਹੇ ਨੇ, ਧੂਣੀਆਂ ਤਪਾ ਕੇ ਸਾਧਨਾਵਾਂ ਕਰਦੇ ਹਨ, ਤਪ ਕਰਦੇ ਨੇ। ਅਸੰਖ ਗ੍ਰੰਥ ਮੁਖ ਵੇਦ ਪਾਠ। ਫਿਰ ਅੱਗੇ ਪਾਤਸ਼ਾਹ ਜੀ ਕਹਿੰਦੇ ਅਸੰਖ ਐਸੇ ਹਨ ਜਿਹੜੇ ਜੀਵ ਵੇਦਾਂ ਦਾ ਪਾਠ ਅਤੇ ਹੋਰ ਜਿਹੜੀਆਂ ਧਾਰਮਿਕ ਪੁਸਤਕਾਂ ਨੇ, ਧਾਰਮਿਕ ਗ੍ਰੰਥ ਹਨ, ਉਹਨਾਂ ਨੂੰ ਆਪਣੇ ਮੁਖ ਦੇ ਨਾਲ ਉਚਾਰਨ ਕਰਦੇ ਨੇ, ਉਹਨਾਂ ਦਾ ਪਾਠ ਕਰਦੇ ਹਨ। ਅਸੰਖ ਜੋਗ ਮਨ ਰਹਿ ਉਦਾਸ। ਫਿਰ ਕਹਿੰਦੇ ਮਾਲਕ ਦੀ ਬਣਾਈ ਇਸ ਕਾਇਨਾਤ ਅੰਦਰ ਅਸ ਇੱਦਾਂ ਅਸੰਖ ਅਣਗਿਣਤ ਐਸੇ ਹਨ ਜਿਹੜੇ ਕਿ ਯੋਗ ਸਾਧਨ ਕਰਦੇ ਨੇ, ਤੇ ਅਸੰਖ ਇੱਦਾਂ ਦੇ ਨੇ ਜਿਨ੍ਹਾਂ ਦਾ ਮਨ ਉਦਾਸ ਬਣਿਆ ਰਹਿੰਦਾ, ਉਪਰਾਮ ਰਹਿੰਦੇ ਨੇ, ਉਦਾਸੀ ਬਣ ਕੇ ਜਿਹੜੇ ਰਹਿੰਦੇ ਹਨ, ਉਹਨਾਂ ਦੀ ਗਿਣਤੀ ਵੀ ਪਾਤਸ਼ਾਹ ਜੀ ਕਹਿੰਦੇ ਭਾਈ ਅਸੰਖ ਬੇਅੰਤ ਹੈ। ਅਸੰਖ ਭਗਤ ਗੁਣ ਗਿਆਨ ਵਿਚਾਰ। ਫਿਰ ਅੱਗੇ ਸਮਝਾਉਂਦੇ ਕਹਿੰਦੇ ਅਸੰਖ ਐਸੇ ਹਨ ਜਿਹੜੇ ਅਣਗਿਣਤ ਭਗਤ ਵਾਹਿਗੁਰੂ ਜੀ ਦੇ ਬਣੇ ਹਨ। ਭਗਤ ਬਣ ਕੇ ਅਕਾਲ ਪੁਰਖ ਦੇ ਗੁਣਾਂ ਦੀ ਵਿਚਾਰ ਕਰਦੇ ਹਨ। ਕਹਿੰਦੇ ਰੱਬ ਦੀ ਵਿਚਾਰ ਕਰਨ ਵਾਲੇ, ਉਹਦੇ ਉਹਦੇ ਗੁਣਾਂ ਨੂੰ ਵਿਚਾਰਨ ਵਾਲੇ ਉਹ ਵੀ ਸਤਿਗੁਰੂ ਜੀ ਕਹਿੰਦੇ ਭਾਈ ਅਸੰਖ ਨੇ, ਉਹਨਾਂ ਦੀ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ। ਜੋ ਮਾਲਕ ਦੇ ਗੁਣ ਗਾਉਂਦੇ ਹਨ, ਗੁਣਾਂ ਦੀ ਵਿਚਾਰ ਕਰਦੇ ਹਨ, ਗੁਣ ਵਿਚਾਰ ਕੇ ਆਪਣੇ ਜ਼ਿੰਦਗੀ ਦੇ ਵਿੱਚ ਵਸਾਉਂਦੇ ਨੇ। ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਦੀ ਵੀ ਗਿਣਤੀ ਅਸੰਖ ਬੇਅੰਤ ਦੱਸੀ ਹੈ। ਅਸੰਖ ਸਤੀ ਅਸੰਖ ਦਾਤਾਰ, ਕਹਿੰਦੇ ਅਸੰਖ ਐਸੇ ਹਨ ਜਿਨ੍ਹਾਂ ਦੇ ਜਿਨ੍ਹਾਂ ਨੇ ਸਤੀ ਧਰਮ ਅਪਣਾਇਆ ਹੈ। ਸਤੀ ਧਰਮ ਤੋਂ ਭਾਵ ਕਿ ਸੱਤ ਰੱਖਣ ਵਾਲੇ ਮਨੁੱਖ, ਸੱਚ ਦੇ ਮਾਰਗ ਤੇ ਚੱਲਣ ਵਾਲੇ, ਜਿਹੜੇ ਸਤ ਧਰਮ ਤੇ ਚੱਲਦੇ ਨੇ, ਸਤ ਸੰਤੋਖ ਸੰਤੋਖੀ ਬਣ ਕੇ ਆਪਣਾ ਜੀਵਨ ਬਿਤਾਉਂਦੇ ਨੇ, ਸੱਤ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਵਸਾਇਆ, ਇਹ ਮਾਲਕ ਦੇ ਗੁਣ ਹਨ। ਕਹਿੰਦੇ ਭਾਈ ਉਹਨਾਂ ਦੀ ਵੀ ਗਿਣਤੀ ਜਿਹੜੀ ਉਹ ਅਨੇਕਾਂ ਦੀ ਗਿਣਤੀ ਦੇ ਵਿੱਚ ਗਿਣੇ ਜਾਂਦੇ ਨੇ। ਅਸੰਖ ਦਾਤਾਰ, ਫਿਰ ਕਹਿੰਦੇ ਦਾਤਾਰ ਜਿਹੜੇ ਦਾਤੇ ਹਨ, ਮਦਦ ਕਰਨ ਵਾਲੇ ਦਾਨੀ ਪੁਰਸ਼, ਦਾਨੀ ਪੁਰਸ਼ਾਂ ਦੀ ਗਿਣਤੀ ਵੀ ਬੇਅੰਤ ਹੈ। ਦੁਨੀਆ ਤੇ ਦਾਨੀ ਮਨੁੱਖਾਂ ਦਾ ਵੀ ਕੋਈ ਅੰਤ ਨਹੀਂ। ਮਨੁੱਖ ਆਪਣੀ ਹੈਸੀਅਤ ਦੇ ਮੁਤਾਬਕ ਦਾਨ ਕਰਕੇ, ਆਪਣੀ ਹੈਸੀਅਤ ਮੁਤਾਬਕ ਕਿਸੇ ਦੀ ਮਦਦ ਕਰਕੇ, ਇਹ ਆਪਣੇ ਕਈ ਵਾਰੀ ਮਨ ਵਿੱਚ ਹਉਮੈ ਲੈ ਆਉਂਦਾ ਕਿ ਮੈਂ ਆਹ ਕੁਝ ਦਾਨ ਕਰ ਦਿੱਤਾ, ਮੈਂ ਇਹਦੀ ਮਦਦ ਕੀਤੀ। ਪਰ ਗੁਰੂ ਸਾਹਿਬ ਜੀ ਕਹਿੰਦੇ ਇਹ ਮਨੁੱਖ ਜਿਹੜੀ ਰੱਬ ਦੀ ਬਣਾਈ ਹੋਈ ਕੁਦਰਤ ਹੈ ਨਾ, ਇਹਦੇ ਵਿੱਚ ਦਾਨੀ ਬੰਦਿਆਂ ਦਾ ਵੀ ਕੋਈ ਅੰਤ ਨਹੀਂ ਹੈ। ਬੇਅੰਤ ਐਸੇ ਦਾਨੀ ਮਨੁੱਖ ਹਨ। ਨਾ ਦਾਨੀਆਂ ਦਾ ਅੰਤ ਹੈ, ਨਾ ਦਾਤਿਆਂ ਦਾ ਅੰਤ ਹੈ, ਤੇ ਨਾ ਹੀ ਜਿਹੜੇ ਸਤ ਧਰਮ ਰੱਖਣ ਵਾਲੇ ਉਹਨਾਂ ਦਾ ਵੀ ਅੰਤ ਹੈ। ਅਸੰਖ ਸੂਰ ਮੋਹ ਭਖ ਸਾਰ, ਸੂਰ ਤੋਂ ਭਾਵ ਸੂਰਮੇ ਯੋਧੇ, ਮੋਹ ਤੋਂ ਭਾਵ ਆਪਣੇ ਮੁਖ ਦੇ ਉੱਪਰ ਭਖ ਸਾਰ, ਲੋਹਾ ਖਾਣ ਵਾਲੇ ਭਾਵ ਕਿ ਲੋਹੇ ਦੇ ਸ਼ਸਤਰਾਂ ਦਾ ਜਿਹੜੇ ਵਾਰ ਖਾਂਦੇ ਹਨ। ਵਾਹਿਗੁਰੂ ਜੀ ਦੀ ਜਿਹੜੀ ਇਹ ਰਚਨਾ ਬਣਾਈ ਹੈ, ਜੋ ਕੁਦਰਤ ਪਰਮਾਤਮਾ ਨੇ ਸਾਜ ਦਿੱਤੀ ਹੈ, ਇਹਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਬੇਅੰਤ ਸੂਰਮੇ ਹਨ ਜਿਹੜੇ ਆਪਣੀ ਦੇਸ਼ ਕੌਮ ਦੀ ਖਾਤਰ ਹੱਸ ਹੱਸ ਕੇ ਜਾਨਾਂ ਕੁਰਬਾਨ ਕਰ ਜਾਂਦੇ ਨੇ ਤੇ ਸਨਮੁਖ ਹੋ ਕੇ ਭਾਵ ਕਿ ਆਪਣੇ ਤਨ ਦੇ ਉੱਪਰ ਸ਼ਸਤਰਾਂ ਦਾ ਵਾਰ ਸਿੱਧਾ ਸਹਾਰਦੇ ਹਨ। ਅਸੰਖ ਮੋਨ ਲਿਵ ਲਾਏ ਤਾਰ, ਮੌਨ ਭਾਵ ਕਿ ਚੁੱਪ ਰਹਿਣ ਵਾਲੇ, ਲਿਵ ਧਾਰ ਇੱਕ ਰਸ ਬਿਰਤੀ ਜੋੜ ਕੇ ਰੱਖਣ ਵਾਲੇ। ਗੁਰੂ ਗਰੀਬ ਨਵਾਜ ਮਹਾਰਾਜ ਕਹਿੰਦੇ ਨੇ ਕਿ ਬੇਅੰਤ ਮੋਨੀ ਸਾਧੂ ਬਣ ਕੇ ਬੈਠੇ ਹਨ ਜਿਹੜੇ ਕੁਝ ਬੋਲਦੇ ਨਹੀਂ, ਤੇ ਬੇਅੰਤ ਐਸੇ ਨੇ ਜਿਹੜੇ ਇੱਕ ਰਸ ਬਿਰਤੀ ਜੋੜ ਕੇ ਬੈਠੇ ਹਨ, ਜਿਨ੍ਹਾਂ ਦੀ ਸੁਰਤ ਅਕਾਲ ਪੁਰਖ ਵਾਹਿਗੁਰੂ ਮਾਲਕ ਪਰਮੇਸ਼ਰ ਜੀ ਦੇ ਨਾਲ ਜੁੜੀ ਹੋਈ ਹੈ। ਹੁਣ ਗੁਰੂ ਗਰੀਬ ਨਵਾਜ ਮਹਾਰਾਜ ਸਤਿਗੁਰੂ ਜੀ ਨੇ ਸਾਨੂੰ ਇਸ ਅੰਮ੍ਰਿਤ ਬਾਣੀ ਦੇ ਵਿੱਚ ਇਹ ਗੱਲਾਂ ਸਮਝਾਈਆਂ ਹਨ। ਥੋੜ੍ਹਾ ਜਿਹਾ ਆਪਾਂ ਹੋਰ ਇਸ ਦੀ ਵਿਚਾਰ ਕਰੀਏ। ਗੁਰੂ ਗਰੀਬ ਨਵਾਜ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਉਚਾਰਨ ਕੀਤਾ ਕਿ ਅਸੰਖ ਜਪ ਅਸੰਖ ਭਾਉ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਪਹਿਲਾਂ ਜਪ ਦਾ ਜ਼ਿਕਰ ਕੀਤਾ, ਫਿਰ ਭਾਉ ਦਾ ਜ਼ਿਕਰ ਕੀਤਾ ਹੈ। ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਜੋ ਸਮਝਾਉਂਦੇ ਨੇ ਨਾ, ਕਹਿੰਦੇ ਜਪ ਜਪਣ ਵਾਲੇ, ਇਹ ਮਨੁੱਖ ਬੇਅੰਤ ਜੀਵ ਹਨ ਜਿਹੜੇ ਜਪ ਕਰਦੇ ਨੇ, ਜਪ ਕਰਦੇ ਨੇ ਉਹ ਵਾਹਿਗੁਰੂ ਮਾਲਕ ਪਰਮੇਸ਼ਰ ਨੂੰ ਨਾ ਜਪ ਕੇ ਰੁੱਖਾਂ ਦਾ ਜਪ ਕਰ ਰਹੇ ਹਨ, ਹੋਰ ਪਸ਼ੂ ਪੰਛੀਆਂ ਦੀਆਂ ਮੂਰਤਾਂ ਬਣਾ ਕੇ ਦੇਵੀ ਦੇਵਤਿਆਂ ਦੇ ਉਪਾਸਕ, ਪੀਰਾਂ ਪੈਗੰਬਰਾਂ ਦੇ। ਪਰ ਕਹਿੰਦੇ ਜੇਕਰ ਤੂੰ ਜਪ ਕਰਨਾ ਕਿਹਦਾ ਕਰ? ਅਕਾਲ ਪੁਰਖ ਦਾ, ਵਾਹਿਗੁਰੂ ਮਾਲਕ ਪਰਮੇਸ਼ਰ ਜੀ ਦਾ, ਜਿ-, ਜਿਨ੍ਹਾਂ ਦੇ ਬਾਰੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਦੋਂ ਇਸ ਅੰਮ੍ਰਿਤ ਬਾਣੀ ਦੀ ਆਰੰਭਤਾ ਕੀਤੀ ਹੈ ਨਾ, ਤੇ ਮੂਲ ਮੰਤਰ ਦੇ ਵਿੱਚ ਸਤਿਗੁਰੂ ਜੀ ਨੇ ਅਕਾਲ ਪੁਰਖ ਦੇ ਗੁਣਾਂ ਦੇ ਬਾਰੇ, ਵਾਹਿਗੁਰੂ ਜੀ ਦੇ ਬਾਰੇ ਜ਼ਿਕਰ ਕੀਤਾ। ਗੁਰ ਪ੍ਰਸਾਦ ਤੱਕ ਸਤਿਗੁਰੂ ਜੀ ਨੇ ਉਚਾਰਨ ਕਰਕੇ ਫਿਰ ਅੱਗੇ ਜਪ, ਭਾਵ ਜਪ ਇਸ ਬਾਣੀ ਦਾ ਨਾਮ ਹੈ ਤੇ ਉਹਨੂੰ ਜਪਣ ਦੀ ਗੱਲ ਕੀਤੀ। ਸੋ ਜਪਣਾ ਕਿਹਨੂੰ ਹੈ? ਅਕਾਲ ਪੁਰਖ ਜੀ ਨੂੰ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਨੂੰ ਐ ਮਨੁੱਖ ਜਪ, ਤੇ ਕਿਵੇਂ ਭਾਉ? ਪ੍ਰੇਮ ਦੇ ਨਾਲ, ਪ੍ਰੇਮ ਦੇ ਨਾਲ ਬਾਣੀ ਨੂੰ ਜਪਿਆ ਕਰ, ਵਾਹਿਗੁਰੂ ਜੀ ਨੂੰ ਜਪਣਾ ਕਰ। ਅੱਗੇ ਅਸੰਖ ਪੂਜਾ ਅਸੰਖ ਤਪ ਤਾਉ। ਕਹਿੰਦੇ ਪੂਜਾ ਕਿਹਦੀ ਕਰਨੀ ਹੈ? ਠੀਕ ਹੈ, ਦੁਨੀਆ ਦੇ ਲੋਕ ਵੱਖ-ਵੱਖ ਤਰ੍ਹਾਂ ਦੀਆਂ ਪੂਜਾ ਕਰਦੇ ਹਨ, ਤੂੰ ਪੂਜਾ ਕਿਹਦੀ ਕਰਨੀ?
ਜਿਵੇਂ ਆਪਾਂ ਅਕਸਰ ਇਹ ਸ਼ਬਦ ਪੜ੍ਹਦੇ ਰਹਿੰਦੇ ਹਾਂ ਕਿ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ ਦੀਦਾਰ ਖਾਲਸੇ ਕਾ। ਐ ਮਨੁੱਖ, ਤੂੰ ਪੂਜਾ ਕਿਹਦੀ ਕਰਨੀ? ਅਕਾਲ ਪੁਰਖ ਵਾਹਿਗੁਰੂ ਜੀ ਦੀ, ਉਸ ਨਿਰੰਕਾਰ ਦੀ ਪੂਜਾ ਕਰਨੀ ਹੈ। ਤਪ ਤਾਉ, ਤਪ ਕਾਹਦਾ ਸਾਧਨਾ ਹੈ? ਬੇਅੰਤ ਐਸੇ ਜੀਵ ਨੇ ਜਿਹੜੇ ਤਪ ਸਾਧਦੇ ਹਨ, ਧੂਣੀਆਂ ਤਪਾ ਤਪਾ ਕੇ ਬਹਿੰਦੇ ਨੇ। ਪਾਤਸ਼ਾਹ ਜੀ ਕਹਿੰਦੇ ਜੇਕਰ ਤਪ ਸਾਧਨਾ ਹੀ ਹੈ ਨਾ, ਤੇ ਆਪਣੀ ਜ਼ਿੰਦਗੀ ਦੇ ਵਿੱਚੋਂ ਜਿਹੜਾ ਵਿਕਾਰਾਂ ਨੂੰ ਦੂਰ ਕਰ। ਬਾਣੀ ਦੇ ਤਪ ਦੇ ਨਾਲ, ਬਾਣੀ ਦੇ ਪ੍ਰਤਾਪ ਦੇ ਨਾਲ, ਸੇਵਾ ਸਿਮਰਨ ਦੇ ਪ੍ਰਤਾਪ ਦੇ ਨਾਲ ਜ਼ਿੰਦਗੀ ਦੇ ਵਿੱਚੋਂ ਜਿਹੜਾ ਵਿਕਾਰਾਂ ਨੂੰ ਤਪਾ ਕੇ ਇਹਨਾਂ ਨੂੰ ਖਤਮ ਕਰ। ਇੱਦਾਂ ਦਾ ਪਾਤਸ਼ਾਹ ਜੀ ਕਹਿੰਦੇ ਤਪ ਸਾਧਨਾ ਕਰ। ਅੱਗੇ ਕਹਿੰਦੇ ਅਸੰਖ ਗ੍ਰੰਥ ਮੁਖ ਵੇਦ ਪਾਠ। ਕਹਿੰਦੇ ਬੇਅੰਤ ਐਸੇ ਜੀਵ ਨੇ ਜਿਹੜੇ ਲੋਕ ਗ੍ਰੰਥਾਂ ਦਾ, ਵੇਦਾਂ ਦਾ ਪਾਠ ਕਰਦੇ ਨੇ। ਠੀਕ ਹੈ, ਗਿਆਨ ਦੇ ਵਾਸਤੇ ਸਭ ਕੁਝ ਜ਼ਰੂਰੀ ਹੈ, ਹਰੇਕ ਧਰਮ ਦੇ ਗ੍ਰੰਥ ਨੂੰ ਪੜ੍ਹਨਾ ਚਾਹੀਦਾ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਐ ਮਨੁੱਖ, ਪਿਆਰ ਬਣਾ ਧੁਰ ਕੀ ਬਾਣੀ ਦੇ ਨਾਲ। ਤੇਰੇ ਕੋਲ ਗ੍ਰੰਥ ਪ੍ਰਗਟ ਗੁਰਾਂ ਕੀ ਦੇਹ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ। ਸਤਿਗੁਰਾਂ ਜੀ ਦਾ ਅੰਮ੍ਰਿਤ ਬਾਣੀ ਦਾ ਜਾਪ, ਅੰਮ੍ਰਿਤ ਬਾਣੀ ਦਾ ਪਾਠ ਆਪਣੇ ਮੁਖ ਦੇ ਨਾਲ ਕਰਿਆ ਕਰ। ਅਸੰਖ ਜੋਗ ਮਨ ਰਹਿ ਉਦਾਸ। ਕਹਿੰਦੇ ਜੋਗ, ਜੋਗ ਭਾਵ ਰੱਬ ਦੇ ਨਾਲ ਮਿਲਾਪ, ਉਹ ਅਕਾਲ ਪੁਰਖ ਦੇ ਨਾਲ ਮਿਲਾਪ ਬਣਾ, ਤੇਰਾ ਮਨ ਵਿਕਾਰਾਂ ਦੇ ਵੱਲੋਂ ਉਦਾਸ ਹੋਵੇ। ਜਿਵੇਂ ਕਈ ਵਾਰੀ ਸਾਡਾ ਕੋਈ ਕੰਮ ਕਰਨ ਨੂੰ ਜੀਅ ਨਾ ਕਰੇ, ਆਪਾਂ ਕਹਿ ਦਿੰਦੇ ਕਿ ਸਾਡਾ ਮਨ ਨਹੀਂ ਕਰਦਾ, ਉਹਦੇ ਉਸ ਕੰਮ ਵੱਲੋਂ ਮਨ ਪਾਸਾ ਵੱਟ ਜਾਂਦਾ। ਤਾਂ ਪਾਤਸ਼ਾਹ ਜੀ ਕਹਿੰਦੇ ਮਨ ਉਦਾਸ, ਤੇਰਾ ਮਨ ਉਦਾਸ ਹੋਵੇ ਕਾਹਦੇ ਵੱਲੋਂ? ਬੁਰੇ ਕਰਮਾਂ ਦੇ ਵੱਲੋਂ। ਮਨ ਤੇਰਾ ਉਦਾਸ ਬਣ ਜਾਵੇ ਪਾਪਾਂ ਦੇ ਵੱਲੋਂ, ਵਿਕਾਰਾਂ ਦੇ ਵੱਲੋਂ। ਤੇ ਅੱਗੇ ਪਾਤਸ਼ਾਹ ਜੀ ਕਹਿੰਦੇ ਅਸੰਖ ਭਗਤ, ਭਗਤ ਬਣ ਅਕਾਲ ਪੁਰਖ ਦਾ, ਅਕਾਲ ਪੁਰਖ ਦਾ ਭਗਤ ਬਣ ਕੇ ਉਹਦੇ ਗੁਣਾਂ ਦੀ ਵਿਚਾਰ ਕਰ। ਅਸੰਖ ਸਤੀ, ਅਸੰਖ ਦਾਤਾਰ। ਇਹ ਤਾਂ ਗੁਰੂ ਸਾਹਿਬ ਜੀ ਸਮਝਾਉਂਦੇ, ਕਹਿੰਦੇ ਸਤ ਧਰਮ ਅਪਣਾ। ਅਸੰਖ ਜਿਹੜੇ ਐਸੇ ਲੋਕ ਨੇ ਉਹ ਸਤੀ ਪ੍ਰਥਾ ਸਤ ਧਰਮ ਤੇ ਚੱਲਦੇ ਨੇ। ਕਹਿੰਦੇ ਤੂੰ ਵੀ ਸੱਚ, ਸੱਚ ਦਾ ਮਾਰਗ ਆਪਣੀ ਜ਼ਿੰਦਗੀ ਦੇ ਵਿੱਚ ਫੜ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਸਤ ਮਾਰਗ ਤੇ ਚੱਲਣਾ ਕਰ। ਦਾਤਾਰ ਦਾਤਾ ਬਣ, ਜੋ ਕੁਝ ਤੇ-, ਤੈਨੂੰ ਮਾਲਕ ਨੇ ਬਖਸ਼ਿਆ ਉਹਦੇ ਵਿੱਚੋਂ ਕੁਝ ਨਾ ਕੁਝ ਕਿਸੇ ਦੀ ਮਦਦ ਕਰਿਆ ਕਰ।
ਅਸੰਖ ਸੂਰ ਮੋਹ ਭਖ ਸਾਰ। ਸਮਾਂ ਬਣੇ ਤੂੰ ਸੂਰਮਾ ਵੀ ਹੋਵੇਂ, ਯੋਧਾ ਵੀ ਹੋਵੇਂ, ਜਿਹੜਾ ਕਿ ਆਪਣੇ ਮੁਖ ਤੇ ਸ਼ਸਤਰਾਂ ਦੇ ਵਾਰ ਸਹਾਰੇ। ਤੇ ਜਾਂ ਗੁਰੂ ਪਾਤਸ਼ਾਹ ਜੀ ਇਹ ਵੀ ਸਮਝਾਉਂਦੇ ਨੇ ਕਿ ਤੈਨੂੰ ਵਾਹਿਗੁਰੂ ਜੀ ਦੇ ਨਾਮ ਦਾ ਰੰਗ ਲੱਗ ਜਾਵੇ, ਜਾਂ ਕੋ ਹਰ ਰੰਗ ਲਾਗੂ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ, ਅਸੰਖ ਮੋਨ ਲਿਵ ਲਾਏ ਤਾਰ। ਕਹਿੰਦੇ ਮੋਨ ਇਹ ਨਹੀਂ ਇੱਕ ਇਹ ਇਕੱਲਾ ਚੁੱਪ ਰਹਿਣਾ, ਮੁਖ ਦੇ ਵਿੱਚੋਂ ਕੁਝ ਬੋਲਣਾ ਨਹੀਂ, ਇੱਕ ਮਹੀਨਾ ਦੋ ਮਹੀਨੇ ਬਿਲਕੁਲ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਨੀ। ਕਹਿੰਦੇ ਜੇਕਰ ਮੌਨ ਵਰਤ ਰੱਖਣਾ, ਮੋਨੀ ਬਣਨਾ ਹੀ ਹੈ, ਤੇ ਆਪਣੀ ਰਸਨਾ ਨੂੰ ਝੂਠ ਬੋਲਣ ਤੋਂ ਰੋਕਿਆ ਕਰ। ਵਾਹਿਗੁਰੂ ਮਾਲਕ ਦੇ ਨਾਲ ਇੱਕ ਰਸ ਬਿਰਤੀ ਜੋੜ, ਝੂਠ ਬੋਲਣ ਤੋਂ ਰਸਨਾ ਨੂੰ ਰੋਕ ਕੇ ਕਿਸੇ ਦੀ ਨਿੰਦਿਆ ਚੁਗਲੀ ਆਦਿਕ ਨਾ ਕਰੇ। ਪਾਤਸ਼ਾਹ ਜੀ ਕਹਿੰਦੇ ਐਸਾ ਮੌਨ ਰੱਖ ਤੇ ਐਦਾਂ ਉਹ ਵਾਹਿਗੁਰੂ ਜੀ ਦੇ ਨਾਲ, ਅਕਾਲ ਪੁਰਖ ਦੇ ਨਾਲ ਸੁਰਤੀ ਨੂੰ ਜੋੜ। ਬੇਅੰਤ ਨੇ ਜਿਹੜੇ ਮੋਨੀ ਬਣ ਕੇ ਰਹਿੰਦੇ ਹਨ। ਕੁਦਰਤ ਕਵਣ ਕਹਾ ਵਿਚਾਰ। ਪਾਤਸ਼ਾਹ ਜੀ ਕਹਿੰਦੇ ਇਹ ਅਕਾਲ ਪੁਰਖ, ਮੇਰੀ ਕੋਈ ਤਾਕਤ ਨਹੀਂ ਕਿ ਮੈਂ ਤੇਰੀ ਕੁਦਰਤ ਦੀ ਵਿਚਾਰ ਕਰ ਸਕਾਂ, ਤੇਰੀ ਕਾਇਨਾਤ ਬਾਰੇ ਦੱਸ ਸਕਾਂ। ਵਾਰਿਆ ਨਾ ਜਾਵਾ ਏਕ ਵਾਰ। ਕਹਿੰਦੇ ਮੈਂ ਤਾਂ ਇੰਨੀ ਜੋਗਾ ਵੀ ਨਹੀਂ ਕਿ ਤੇਰੀ ਕੋਲੋਂ ਇੱਕ ਵਾਰੀ ਮੈਂ ਕੁਰਬਾਨ ਜਾ ਸਕਾਂ, ਵਾਰਨੇ ਜਾ ਸਕਾਂ। ਭਾਵ ਮੇਰੀ ਹਸਤੀ ਤਾਂ ਆਪ ਜੀ ਦੇ ਸਾਹਮਣੇ ਬੜੀ ਤੁੱਛ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ। ਕਹਿੰਦੇ ਜੋ ਤੁਹਾਨੂੰ ਚੰਗਾ ਲੱਗਦਾ ਉਹੀ ਦੀਨ ਦੁਨੀਆ ਦੇ ਮਾਲਕ ਸਾਡੇ ਵਾਸਤੇ ਸਾਈ ਭਲੀ ਕਾਰ, ਸਾਡੇ ਵਾਸਤੇ ਭਲਾ ਹੈ। ਭਾਵ ਕਿ ਤੇਰੀ ਰਜ਼ਾ ਦੇ ਵਿੱਚ ਰਹਿਣਾ ਹੀ ਠੀਕ ਹੈ। ਤੂੰ ਸਦਾ ਸਲਾਮਤ ਨਿਰੰਕਾਰ। ਹੇ ਅਕਾਲ ਪੁਰਖ, ਤੂੰ ਸਦਾ ਸਲਾਮਤ ਹੈ, ਨਿਰੰਕਾਰ ਹੈ, ਤੇਰੀ ਹਸਤੀ ਨੂੰ ਕੋਈ ਮਿਟਾ ਨਹੀਂ ਸਕਦਾ। ਇਸ ਸਤਾਰ੍ਹਵੀਂ ਪੌੜੀ ਦੇ ਵਿੱਚ।